ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਟਰੰਪ ਦਾ ਕਰੋ ਸਿਆਪਾ, ਹਾਏ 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 ਹਾਏ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਟਰੰਪ ਦੀ ਜੋੜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨੀ ਤੇ ਹਮਲਾ ਕਰਨ ਵਾਲੀ ਜੋੜੀ ਹਾਏ ਹਾਏ।
ਜਿੱਥੇ ਕਿਸਾਨ ਜਥੇਬੰਦੀ ਵੱਲੋਂ ਇੱਥੇ ਅੱਜ ਅ, ਭਗਤ ਸਿੰਘ ਚੌਕ ਵਿੱਚ ਅ, ਐਲਨ ਮਸਕ ਦਾ, ਅ, ਕੇਂਦਰ ਸਰਕਾਰ ਔਰ ਜਿਹੜੇ ਕਿ ਅ, ਅਮਰੀਕਾ ਦੀ ਸਰਕਾਰ ਦੇ ਪੁਤਲੇ ਫੂਕੇ ਜਾ ਰਹੇ ਨੇ। ਅਸੀਂ ਗੱਲ ਕਰਦੇ ਕਿਸਾਨਾਂ ਨਾਲ, ਕਿਸ ਤਰ੍ਹਾਂ ਦਾ ਗੁੱਸਾ ਇਹ ਕਿਸਾਨ ਜਥੇਬੰਦੀਆਂ ਦੇ ਵਿੱਚ ਅੱਜ ਦੇਖਣ ਨੂੰ?
ਮੈਂ ਸ- ਸੁਖਦੇਵ ਸਿੰਘ ਹਰਿਆਊ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਬਲਾਕ ਪ੍ਰਧਾਨ। ਜਿਹੜਾ ਅੱਜ ਦਾ ਸਾਡਾ ਐਸਕੇਐਮ ਦਾ ਸੱਦਾ ਆਇਆ ਸੀਗਾ ਵੀ ਜਿਹੜਾ ਉਪ ਰਾਸ਼ਟਰਪਤੀ ਇੱਥੇ ਮੋਦੀ ਕੋਲ ਪਹੁੰਚਿਆ ਹੋਇਆ ਸਮਝੌਤਾ ਕਰਨ ਵਾਸਤੇ, ਉਹਦੇ ਖਿਲਾਫ ਵੀ ਆਪਾਂ ਉਹਨਾਂ ਦੇ ਪੁਤਲੇ ਫੂਕਣੇ ਨੇ। ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਉਹਨਾਂ ਦਾ ਵਿਰੋਧ ਕਰ ਰਹੇ ਹਾਂ ਜਿਹੜੇ ਇਹ ਕਾਨੂੰਨ ਲੈ ਕੇ ਆ ਰਹੇ ਨੇ, ਤੇ ਇਹਨਾਂ ਦੇ ਸਾਰਿਆਂ ਦੇ ਇੱਥੇ ਪੁਤਲੇ ਫੂਕ ਰਹੇ ਆ।
ਇਹ ਸਾਡੇ ਦੇਸ਼ ਤੇ ਬਹੁਤ ਵੱਡਾ ਹਮਲਾ ਹੈ ਜੀ, ਇਕੱਲਾ ਕਿਸਾਨੀ ਦੇ ਉੱਤੇ ਨਹੀਂ, ਹਰ ਚੀਜ਼ ਨੂੰ ਇਹਨੇ ਪ੍ਰਭਾਵਿਤ ਕਰਨਾ, ਚਾਹੇ ਉਹ ਵਪਾਰੀ ਹੋਵੇ, ਚਾਹੇ ਕਿਸਾਨੀ ਹੋਵੇ, ਚਾਹੇ ਛੋਟਾ ਦੁਕਾਨਦਾਰ ਹੈ ਜਾਂ ਮਜ਼ਦੂਰ ਹੈ। ਇਹ ਜਿਹੜੀਆਂ ਮਾੜੀਆਂ ਨੀਤੀਆਂ ਲੈ ਕੇ ਅਮਰੀਕਾ ਦਾ ਰਾਸ਼ਟਰਪਤੀ ਔਰ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ ਵਿੱਚ ਮੋਦੀ ਦੇ ਨਾਲ ਤਾਲਮੇਲ ਬਣਾ ਰਹੇ ਨੇ, ਇਹ ਬਿਲਕੁਲ ਸਾਡੇ ਦੇਸ਼ ਦੇ ਖਿਲਾਫ ਹੈ। ਇਹ ਕਿਸੇ ਕੀਮਤ ਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਇਹਦਾ ਡਟ ਕੇ ਵਿਰੋਧ ਕੀਤਾ ਜਾਏਗਾ ਔਰ ਲੋਕਾਂ ਨੂੰ ਇਕੱਠੇ ਹੋ ਕੇ ਇਹਨਾਂ ਨੂੰ ਵਾਪਸ ਜਾਣ ਦਾ ਪ੍ਰੈਸ਼ਰ ਬਣਾਉਣਾ ਚਾਹੀਦਾ ਹੈ।
ਜੀ, ਕਿਸਾਨ ਜਥੇਬੰਦੀਆਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ, ਜਿੱਥੇ ਰੰਗ ਬਰੰਗੇ ਕਿਸਾਨ ਜਥੇਬੰਦੀਆਂ ਦੇ ਝੰਡੇ ਆ, ਇੱਥੇ ਰੋਸ ਪ੍ਰਦਰਸ਼ਨ ਰੋਸ ਪ੍ਰਦਰਸ਼ਨ ਕਰ ਰਿਹਾ। ਅਸੀਂ ਹੋਰ ਵੀ ਕਿਸਾਨ ਆਗੂਆਂ ਨਾਲ ਗੱਲ ਕਰਾਂਗੇ। ਅਸੀਂ ਜਿੱਥੇ ਕਿ ਕਿਸਾਨਾਂ ਵੱਲੋਂ ਅ, ਕੇਂਦਰ ਅਤੇ ਅ, ਅਮਰੀਕਾ ਦੇ ਉਪ ਰਾਸ਼ਟਰਪਤੀ ਖਿਲਾਫ ਵੀ ਕਾਫੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਿਉਂਕਿ ਅ, ਜਿਹੜਾ ਕਿ ਅਮਰੀਕਾ ਦੇ ਰਾਸ਼ਟਰਪਤੀ ਵੱਲੋਂ ਅ, ਇੱਥੇ ਜਿਹੜੇ ਕਿਸਾਨਾਂ ਦੇ ਵਿਰੁੱਧ ਕ- ਅ, ਕਾਨੂੰਨ ਬਣਾਏ ਗਏ ਨੇ, ਇਹ ਵੀ ਅ, ਜਿਹੜੇ ਭਾਰਤ ਦੇ ਇਹਨਾਂ ਦੇ ਸਾਂਝੇ ਹੀ ਜਿਹੜੇ ਬਣਾਏ ਗਏ, ਉਹਨਾਂ ਖਿਲਾਫ ਕਾਫੀ ਜ਼ਿਆਦਾ ਕੇਂਦਰ ਅਤੇ ਅਮਰੀਕਾ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ। ਅਸੀਂ ਗੱਲ ਕਰਦੇ ਹਾਂ ਇੱਥੇ ਅ, ਕੇਂਦਰ ਅ, ਅ, ਜਿਹੜੇ ਉਪ ਰਾਸ਼ਟਰਪਤੀ ਨੇ ਅ, ਅਮਰੀਕਾ ਦੇ, ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ, ਕਿਉਂਕਿ ਅ, ਕਾਫੀ ਜ਼ਿਆਦਾ ਇਹ- ਇਸ ਵਕਤ ਅ, ਕਿਸਾਨਾਂ ਦੇ ਵਿੱਚ ਵੀ ਅ, ਰੋਸ ਦੇਖਣ ਨੂੰ ਮਿਲ ਰਿਹਾ ਸੀ। ਗੱਲ ਕਰਦੇ ਹਾਂ ਕਿਸਾਨ ਜਥੇਬੰਦੀਆਂ ਨਾਲ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਅੱਜ ਤੁਸੀਂ ਜਿਹੜਾ ਪੁਤਲਾ ਫੂਕਣ ਜਾ ਰਹੇ ਹੋ, ਕਿਹਦਾ ਪੁਤਲਾ ਅ, ਫੂਕਣ ਜਾ ਰਹੇ ਹੋ ਔਰ ਕੀ ਰੋਸ ਹੈ ਤੁਹਾਡੇ ਵਿੱਚ? ਅੱਜ ਕਾਫੀ ਜ਼ਿਆਦਾ ਸ- ਅ, ਸੰਯੁਕਤ ਕਿਸਾਨ ਮੋਰਚੇ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ।
ਮੈਂ ਹਰਭਜਨ ਸਿੰਘ ਧੂੜ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਮੀਤ ਪ੍ਰਧਾਨ ਪਟਿਆਲਾ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ ਹੈ ਜੈਡ ਵਾਇਸ ਸਾਡੇ ਭਾਰਤ ਦੇ ਵਿੱਚ ਆ ਰਿਹਾ, ਉਹ ਇੱਥੋਂ ਜਿਹੜਾ ਇੱਥੋਂ ਦਾ ਵਪਾਰ ਆ, ਸਾਡੇ ਅਨਾਜ ਨੇ, ਦਾਲਾਂ ਨੇ, ਦੁੱਧ ਨੇ, ਤੇਲ ਨੇ, ਉਹ ਤੇ ਵਪਾਰ ਮੁਕਤ ਕਰਨਾ ਚਾਹੁੰਦਾ ਵੀ ਉਹ 'ਤੇ ਕੋਈ ਭਾਰਤ ਕੋਈ ਟੈਕਸ ਨਾ ਲਾਵੇ।
ਕਿਉਂਕਿ ਉੱਥੇ ਦੇ ਲੋਕਾਂ ਨੂੰ ਵੱਡੀ ਪੱਧਰ ਸਬਸਿਡੀਆਂ ਨੇ ਮਿਲਦੀਆਂ ਨੇ, ਬਹੁਤ ਸਸਤਾ ਅਨਾਜ ਹੈ ਜਿਹੜਾ ਇੱਥੇ ਆ ਕੇ ਸਾਡੇ ਆ ਕੇ ਵੇਚਣਾ ਉਹਨਾਂ ਨੇ ਮੁਫਤ ਵਪਾਰ ਕਹਿੰਦਾ, ਜਿਹੜਾ ਸਾਡਾ ਉੱਥੇ ਵਸਤਾਂ ਜਾਂਦੀਆਂ ਨੇ ਉਹ 'ਤੇ ਟੈਕਸ ਲਾ ਰਿਹਾ। ਇਹ ਜੇ ਇੱਥੇ ਉਹਨਾਂ ਦਾ ਮਾਲ ਆਉਂਦਾ, ਸਾਡਾ ਇਹਦੇ ਕਿਸਾਨ ਬੁਰੀ ਤਰ੍ਹਾਂ ਰੁਲਣਾ, ਸਾਡਾ ਮਜ਼ਦੂਰ ਵੀ ਰੁਲਣਾ, ਇੱਥੇ ਵਪਾਰੀ ਵੀ, ਇੰਡਸਟਰੀ ਵੀ, ਸਾਰਾ ਕੁਝ ਫੇਲ ਹੋਣਾ। ਇਸ ਕਰਕੇ ਅੱਜ ਸਾਰੇ ਦੇਸ਼ ਦੇ ਵਿੱਚ ਉਸ ਜੈਡ ਵੇਸ ਉਪ ਰਾਸ਼ਟਰਪਤੀ ਆ ਰਿਹਾ, ਅਸੀਂ ਰੋਸ ਧਰਨਾ ਕਰਕੇ ਉਹਦੇ ਪੁਤਲੇ ਸਾੜ ਰਹੇ ਹਾਂ ਅਤੇ ਮੰਗ ਕਰ ਰਹੇ ਵੀ ਸਾਡੇ ਦੇਸ਼ ਚੋਂ ਵਾਪਸ ਜਾਵੇ ਉਹ, ਸਾਡੇ ਦੇਸ਼ ਦੇ ਵਿੱਚ ਇਹੋ ਜਿਹੇ ਕਾਨੂੰਨ ਨੀਤੀਆਂ ਲੈ ਕੇ ਨਾ ਆਉਣ। ਅਸੀਂ ਇਸ ਕਰਕੇ ਉਹਦਾ ਵਿਰੋਧ ਕਰ ਰਹੇ ਹਾਂ।
ਕਾਫੀ ਰੋਸ ਦੇਖਣ ਨੂੰ ਮਿਲਿਆ ਕਿਸਾਨ ਜਥੇਬੰਦੀਆਂ ਦੇ ਵਿੱਚ ਇਸ ਵਕਤ, ਜਿਹੜਾ ਕਿ ਇਹਨਾਂ ਨੇ ਪੁਤਲਾ ਫੂਕ ਕੇ ਵੀ ਰੋਸ ਮੁਜ਼ਾਹਰਾ ਕਰਨਾ ਹੈ। ਔਰ ਕੀ ਕਹਿਣਾ ਚਾਹੋਗੇ ਤੁਸੀਂ, ਕਿਹੜੀ ਜਥੇਬੰਦੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿੰਨੀਆਂ ਕਿਹੜੀ ਕਿਹੜੀ ਜਥੇਬੰਦੀਆਂ ਅੱਜ ਪਹੁੰਚੀਆਂ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਸਕੱ ਜਨਰਲ ਸਕੱਤਰ ਅਵਤਾਰ ਸਿੰਘ ਬੋਰੜ। ਅੱਜ ਸਾਡੇ ਜਿਹੜੇ ਇਸ ਪੁਤਲਾ ਫੂਕ ਮੁਜ਼ਾਹਰੇ 'ਚ ਜਿਹੜਾ ਰੋਸ ਵਜੋਂ ਅਸੀਂ ਫੂਕ ਰਹੇ ਹਾਂ ਅਮਰੀਕਾ ਦੇ ਉਪ ਰਾਸ਼ਟਰਪਤੀ ਦਾ, ਮੋਦੀ ਦਾ, ਅਤੇ ਇਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ, ਕਿਰਤੀ ਕਿਸਾਨ ਯੂਨੀਅਨ ਅਤੇ ਆਪਣੇ ਇੱਕ ਕੁੱਲ ਹਿੰਦ ਕਿਸਾਨ ਸਭਾ ਜੀ, ਇਹ ਇੱਥੇ ਸ਼ਾਮਲ ਨੇ। ਇਹ ਸਾਰੀਆਂ ਜਿਹੜਾ ਅੱਜ ਦਾ ਰੋਸ ਧਰਨਾ, ਇਹ ਰੋਸ ਮੁਜ਼ਾਹਰਾ ਜਾਂ ਆਪਾਂ ਪੁਤਲਾ ਫੂਕ ਮੁਜ਼ਾਹਰੇ ਸਾਰੇ ਐਸ ਕੇ ਐਮ ਦੇ ਸੱਦੇ 'ਤੇ ਸਾਰੇ ਭਾਰਤ 'ਚ ਹੋ ਰਹੇ ਨੇ, ਕਿਉਂਕਿ ਜਿਹੜੀ ਅਮਰੀਕਾ ਦੀ ਨੀਤੀ ਆ ਅਤੇ ਮੋਦੀ ਦੀ ਨੀਤੀ ਆ, ਇਹ ਕਿਸਾਨ ਦੇ ਖੇਤ ਤੋਂ ਪੇਟ ਤੱਕ ਜਿਹੜਾ ਕੁੱਲ ਕਬਜ਼ਾ ਸਾਰਾ ਇਹ ਕਾਰਪੋਰੇਟਾਂ ਦਾ ਕਰਾਉਣੀ ਚਾਹੁੰਦੀ ਆ। ਖੇਤੀ ਖੇਤਰ 'ਚ ਇੱਥੇ ਇਹ ਜਿਹੜੀਆਂ ਵੱਡੀਆਂ ਚਾਰ ਕੰਪਨੀਆਂ ਜਿਵੇਂ ਕਾਰਗਲ, ਏਡੀਐਮ ਅਤੇ ਆਪਣੀ ਬੁੱਗਾ ਅਤੇ ਡਰਿਪਸ, ਇਹ ਚਾਰ ਕੰਪਨੀਆਂ ਦੇ ਹਵਾਲੇ ਕਰਨ ਜਾ ਰਹੀ ਆ। ਇਹਨਾਂ ਨੂੰ ਇਹ ਸਾਰਾ ਕੁਛ ਸਾਡੇ ਖੇਤ 'ਚੋਂ ਫਸਲ ਦੀ ਕਟਾਈ ਹੁੰਦੀ ਆ, ਫਿਰ ਉਹਦੇ ਅਸੀਂ ਛੱਡ ਕੇ ਆਉਂਦੇ ਮੰਡੀ 'ਚ, ਢੋਆ ਢਵਾਈ ਹੁੰਦੀ ਆ, ਉੱਥੇ ਛਨਾਈ ਹੁੰਦੀ ਆ, ਚਰਾਈ ਹੁੰਦੀ ਆ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਦਾ। ਇਹ ਸਾਰੇ ਕਿਸਾਨਾਂ ਦੇ ਅਤੇ ਮਜ਼ਦੂਰਾਂ ਦੇ ਪੇਟ 'ਤੇ ਹੱਥ ਹੱਕ ਮਾਰਨਾ ਚਾਹੁੰਦੀ ਆ, ਲੱਤ ਮਾਰਨਾ ਚਾਹੁੰਦੀ ਆ, ਸਾਰਾ ਕਬਜ਼ਾ ਆਪਦੇ ਥੱਲੇ ਲੈਣਾ ਚਾਹੁੰਦੀ ਆ। ਇਸੇ ਤਰ੍ਹਾਂ ਹੀ ਜਿਹੜੀਆਂ ਪਰਚੂਨ ਖੇਤਰ ਦੀਆਂ ਕੰਪਨੀਆਂ ਨੇ, ਇਹਦੀਆਂ ਵੀ ਚਾਰ ਨੇ, ਕਾਰਗਲ ਆ, ਆਪਣੀ ਡੀ ਮਾਰਟ ਆ, ਵਾਲਮਾਰਟ ਆ ਅਤੇ ਇੱਕ ਆਪਣੇ ਹੋਰ ਕੰਪਨੀ ਆ ਫਲਿਪਸਗਾਰਡ। ਇਹਨਾਂ ਨੂੰ ਪਰਚੂਨ ਖੇਤਰ 'ਤੇ ਵੀ ਕਬਜ਼ਾ ਕਰਾਉਣੀ ਚਾਹੁੰਦੀ ਆ। ਇਹ ਜਿਹੜੇ ਸਾਡੇ ਪਰਚੂਨ ਦੀਆਂ ਦੁਕਾਨਾਂ ਵਾਲਾ ਭਾਈਚਾਰਾ, ਇਹਨਾਂ ਦੇ ਵੀ ਪੇਟ 'ਤੇ ਲੱਤ ਮਾਰਨਾ ਚਾਹੁੰਦੀ ਆ। ਇਹ ਵੱਡੇ ਵੱਡੇ ਮੌਲਾਂ ਨੂੰ ਇਹ 'ਚ ਲਿਆ ਕੇ ਇਹ ਸਾਰਾ ਜੋ ਵੀ ਛੋਟਾ ਤਬਕਾ ਉਹਨਾਂ ਦੇ ਸਾਰੇ 'ਤੇ ਰੁਜ਼ਗਾਰ 'ਤੇ ਲੱਤ ਮਾਰਨਾ ਚਾਹੁੰਦੀ ਆ, ਸਾਰਿਆਂ ਨੂੰ ਦਿਹਾੜੀਦਾਰ ਬਣਾਉਣਾ ਚਾਹੁੰਦੀ ਆ। ਇਸ ਵਾਸਤੇ ਅਸੀਂ ਸਾਰੇ ਜਿੰਨੇ ਵੀ ਛੋਟੇ ਕਿਸਾਨ ਨੇ ਨੇ ਛੋਟੇ ਦੁਕਾਨਦਾਰ ਨੇ, ਇਹਨਾਂ ਨੂੰ ਵੀ ਚਾਰ ਮਈ ਨੂੰ ਉੱਥੇ ਸਾਡੀ ਜਲੰਧਰ 'ਚ ਵੱਡੀ।
ਕਾਫੀ ਰੋਸ ਦੇਖਣ ਨੂੰ ਮਿਲ ਰਿਹਾ ਇਹਨਾਂ ਵਿੱਚ ਕਿਸਾਨ ਜਥੇਬੰਦੀ ਵੱਲੋਂ, ਜਿਹੜਾ ਕਿ ਅੱਜ ਮੋਦੀ, ਟਰੰਪ ਅਤੇ ਉਪ ਰਾਸ਼ਟਰਪਤੀ ਜਿਹੜੇ ਆਏ ਹੋਏ ਨੇ ਇੱਥੇ ਅਮਰੀਕਾ ਦੇ, ਉਹਨਾਂ ਦਾ ਪੁਤਲਾ ਫੂਕ ਕੇ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਬੀਬੀਆਂ ਵੱਲੋਂ ਵੀ ਕਾਫੀ ਸੰਘਰਸ਼ ਦੇ ਵਿੱਚ ਇਸ ਟਾਈਮ ਜੋਸ਼ ਔਰ ਖਰੋਸ਼ ਦਿਖ ਰਿਹਾ, ਕੀ ਕਹਿਣਾ ਚਾਹੋਗੇ?
ਮੈਂ ਚਰਨਜੀਤ ਕੌਰ ਧੂੜੀਆਂ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਇਹ ਜਿਹੜੀ ਮੋਦੀ ਜੀ ਨੇ ਮੋਦੀ ਨੇ ਛੋਟੇ ਕਿਸਾਨ ਨੂੰ, ਮਜ਼ਦੂਰ ਨੂੰ ਜਾਂ ਛੋਟੇ ਵਪਾਰੀ ਨੂੰ ਖਤਮ ਚਰ- ਕਰਨਾ ਚਾਹੁੰਦਾ, ਇਸੇ ਤਰ੍ਹਾਂ ਟਰੰਪ ਨੇ ਨੀਤੀ ਛੇੜੀ ਹੋਈ ਹੈ। ਉਹਨੇ ਅਮਰੀਕਾ ਦੇ ਵਿੱਚ ਵੀ ਆਪਣੇ ਛੋਟੇ ਵਪਾਰੀ ਨੇ ਜਿਹੜੇ ਜਾਂ ਛੋਟੇ ਮਜ਼ਦੂਰ ਨੇ, ਉਹਨਾਂ ਨੂੰ ਦਰਣ ਤੇ ਲੱਗਿਆ ਹੋਇਆ। ਇਹਨਾਂ ਦੀ ਟਰੰਪ ਦੀ ਤੇ ਮੋਦੀ ਦੀ ਜਿਹੜੀ ਗੂੜ੍ਹੀ ਯਾਰੀ ਹੈ, ਇਹ ਕਿਤੇ ਨਾ ਕਿਤੇ ਸਾਨੂੰ ਦੋਨੇ ਦੇਸ਼ਾਂ ਨੂੰ ਬਰਬਾਦ ਕਰਨਾ ਚਾਹੁੰਦੀ ਹੈ, ਕਿਉਂਕਿ ਕਾਰਪੋਰੇਟਾਂ ਨੂੰ ਹੱਕ ਪਹੁੰਚਾ ਮਤਲਬ ਮੁਨਾਫਾ ਪਹੁੰਚਾਉਣਾ ਚਾਹੁੰਦੀ ਹੈ ਵੀ ਤਾਂ ਕਿ ਜਿਹੜਾ ਆਪਦੀ ਜਿਹੜੀਆਂ ਇੱਥੇ ਆਪਣੇ ਆਪਦੀਆਂ ਜੋ ਫਸਲਾਂ ਨੇ ਇੱਧਰ ਵੇਚਣਾ ਚਾਹੁੰਦੇ ਨੇ, ਵੀ ਕਿ ਜੋ ਸਮਝੌਤਾ ਹੋਇਆ ਕਰ ਰਹੇ ਨੇ ਪੰਜ- ਭਾਰਤ ਨਾਲ, ਇਹ ਆਮ ਕਿਸਾਨ ਦਰੜਿਆ ਜਾਊਗਾ, ਇਹਦੇ ਵਿੱਚ ਮਾਰੇ ਜਾਣਗੇ, ਛੋਟਾ ਵਪਾਰੀ ਵੀ ਮਾਰਿਆ ਜਾਊਗਾ। ਆਮ ਕਿਸਾਨ ਮਜ਼ਦੂਰ ਤਾਂ ਪਹਿਲਾਂ ਹੀ ਲੱਗੀ ਹੋਈ ਹੈ, ਪ- ਇੰਡੀਆ ਦੀ ਸਰਕਾਰ ਹੀ ਲੱਗੀ ਹੋਈ ਹੈ। ਇਸ ਲਈ ਇਸ ਕਰਕੇ ਅਸੀਂ ਵਿਰੋਧ ਕਰ ਇਹਨਾਂ ਦਾ ਵਿਰੋਧ ਕਰਦੇ ਹਾਂ। ਜੋ ਅਮਰੀਕਾ ਦਾ ਉਪ ਰਾਸ਼ਟਰਪਤੀ ਇੱਥੇ ਦੌਰੇ ਤੇ ਆਏ ਹੋਇਆ, ਅਸੀਂ ਉਹਨਾਂ ਦਾ ਵੀ ਵਿਰੋਧ ਕਰ ਰਹੇ ਹਾਂ ਵੀ ਇਹ ਨੀਤੀਆਂ ਲੈ ਕੇ ਸਾਡੇ ਭਾਰਤ ਦੇ ਵਿੱਚ ਨਾ ਆਓ।
ਕਾਫੀ ਜ਼ਿਆਦਾ ਰੋਸ ਦੇਖਣ ਨੂੰ ਮਿਲ ਰਿਹਾ ਕਿਸਾਨ ਜਥੇਬੰਦੀਆਂ ਕਾਫੀ ਸੰਘਰਸ਼ਸ਼ੀਲ ਜਥੇਬੰਦੀਆਂ, ਇਹਨਾਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ ਅੱਜ, ਜਿੱਥੇ ਕਿ ਯੂਥ ਵੀ ਨਾਲ ਹੀ ਜੁੜੇ। ਕਿਹੜੀ ਕਿਸਾਨ ਜਥੇਬੰਦੀ?
ਗੁਰਵਿੰਦਰ ਸਿੰਘ ਦਦਨਾ, ਜ਼ਿਲ੍ਹਾ ਪ੍ਰੈਸ ਸਕੱਤਰ, ਕਿਰਤੀ ਕਿਸਾਨ ਯੂਨੀਅਨ ਤੋਂ। ਐਕਚੁਅਲੀ ਜੋ ਇਹ ਅ, ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਚਾਰ ਦਿਨਾਂ ਦੇ ਦੌਰੇ ਤੇ ਭਾਰਤ ਆਏ ਆ, ਇਹ ਮਾਮਲਾ ਇਹ ਹੈ ਕਿ ਜੋ ਇਹਨਾਂ ਦਾ ਫ੍ਰੀ ਟ੍ਰੇਡ ਦਾ ਮਾਮਲਾ, ਜੋ ਫ੍ਰੀ ਟ੍ਰੇਡ ਦੇ ਨਾਂ ਤੇ ਭਾਰਤ ਦੀ ਮੰਡੀ ਦੇ ਵਿੱਚ ਆਪਣੀ ਜਿਨਸਾਂ ਨੂੰ ਲੈ ਕੇ, ਆਪਣੇ ਪ੍ਰੋਡਕਟ ਨੂੰ ਲੈ ਕੇ ਇਹ ਅਮਰੀਕਾ ਜਿਹੜਾ ਧੌਂਸ ਦੇ ਰੂਪ 'ਚ ਮਤਲਬ ਕਿ ਫ੍ਰੀ ਟ੍ਰੇਡ ਕਰਨਾ ਚਾਹ ਰਿਹਾ, ਉਸ ਦੇ ਸੰਦਰਭ ਵਿੱਚ ਸੰਯੁਕਤ ਕਿਸਾਨ ਮੋਰਚਾ ਵਿਰੋਧ ਕਰ ਰਿਹਾ। ਮਾਮਲਾ ਇਹ ਹੈ ਜੀ ਕਿ ਅੱਜ ਵੀ ਅਮਰੀਕਾ ਨਾਲ ਢਾਈ ਲੱਖ ਅ, ਡਾਲਰ ਦਾ ਜਿਹੜਾ ਹੈਗਾ ਉਹ ਵਪਾਰ ਹੋ ਰਿਹਾ, ਪਰ ਇਹਨਾਂ ਦਾ ਟੀਚਾ ਇਹ ਆ ਕਿ ਇੱਥੇ ਅ, ਪੰਜ ਸੌ ਕਰੋੜ ਡਾਲਰ ਦਾ ਜਿਹੜਾ ਹੈਗਾ ਵਪਾਰ ਉਹ ਭਾਰਤ ਦੀ ਮੰਡੀ 'ਚ ਹੋਵੇ ਤੇ ਉਹ 'ਚੋਂ ਇਕੱਲਾ ਖੇਤੀ ਸੈਕਟਰ ਦਾ ਜਿਹੜਾ ਹੈਗਾ ਉਹ ਸੌ ਅ, ਲੱਖ ਜਿਹੜਾ ਡਾਲਰ ਕਰੋੜ ਦਾ ਮ- ਵਪਾਰ ਆ ਉਹ ਕਰਨਾ ਚਾਹੁੰਦੇ ਆ ਇਹ। ਜੇ ਇਹ ਦੇਖੋ ਤੁਸੀਂ, ਜਿਹੜਾ ਪੰਜਾਬ ਦੇ ਵਿੱਚ, ਇਕੱਲੀ ਪੰਜਾਬ ਦੀ ਗੱਲ ਕਰੀਏ ਓਵਰਆਲ, ਕਿਉਂਕਿ ਖੇਤੀ ਪ੍ਰਧਾਨ ਸੂਬਾ, ਇੱਥੇ ਵੀ ਪੈਂਤੀ ਤੋਂ ਚਾਲੀ ਅ, ਹਜ਼ਾਰ ਕਰੋੜ ਰੁਪਏ ਦਾ ਵਪਾਰ ਅ, ਜਿਹੜੀ ਜਿਣਸ ਆਪਣੀ ਮੰਡੀ ਵਿੱਚ ਆਉਂਦੀ ਹੈ ਕਣਕ ਦੀ, ਜੇ ਉਹਨਾਂ ਦੀ ਜਿਣਸ ਇੱਥੇ ਆਉਂਦੀ ਆ, ਤੁਸੀਂ ਇਹ ਲਾਓ ਜੇ ਇੱਕ ਸੌ ਵੀਹ ਕਰੋੜ ਦਾ ਉਹਨਾਂ ਦਾ ਟੀਚਾ ਹੈਗਾ ਕਿ ਇੱਕ ਸੌ ਵੀਹ ਕਰੋੜ ਡਾਲਰ ਦਾ ਜਿਹੜਾ ਵਪਾਰ ਇਕੱਲਾ ਖੇਤੀ ਸੈਕਟਰ ਦਾ ਭਾਰਤ ਦੇ ਵਿੱਚ ਹੋਊਗਾ, ਤਾਂ ਸਾਡੀ ਫਸਲਾਂ ਕਿੱਥੇ ਜਾਣਗੀਆਂ? ਇੱਥੇ ਪਹਿਲੀ ਮਤਲਬ ਕਿ ਇਸ ਤੇ ਐਮਐਸਪੀ ਦੀ ਗੱਲ ਕਰਦੇ ਹਾਂ ਕਿ ਸਾਨੂੰ ਐਮਐਸਪੀ ਮਿਲੇ। ਜਿਹੜੀ ਅੱਜ ਐਮਐਸਪੀ ਸਾਨੂੰ ਮਿਲੀ ਹੋਈ ਆ, ਇਹਦੇ ਆਧਾਰ ਤੇ ਤਾਂ ਸਾਨੂੰ ਅੱਜ ਜਿਹੜਾ ਖੇਤੀ ਸੈਕਟਰ ਬਿਲਕੁਲ ਘਾਟੇ ਹੀ ਜਾ ਰਿਹਾ, ਖੇ- ਕਿਸਾਨ ਨੂੰ ਬਚਦਾ ਕੁਝ ਨਹੀਂ ਹੈਗਾ। ਜੇ ਉਹ ਇੱਕ ਵਾਰ ਜਿਣਸ ਨੂੰ ਸਸਤੀ ਇੱਥੇ ਵੇਚਦੇ ਆ, ਜਿਸ ਤਰ੍ਹਾਂ ਜੀਓ ਆਇਆ ਪਹਿਲਾਂ, ਜੋ ਹੋਰ ਕੰਪਨੀਆਂ ਆਈਆਂ ਹੈਗੀਆਂ ਆ, ਨਵੇਂ ਜਿਹੜਾ ਐਲਨ ਮਸਕ ਹੈਗਾ, ਅਮਰੀਕਾ ਦਾ ਸਭ ਤੋਂ ਵੱਡਾ ਜਿਹੜਾ ਆਪਾਂ ਕਹੀਏ ਕਾਰਪੋਰੇਟ ਘਰਾਣੇ ਚੋਂ ਆਉਂਦਾ ਹੈਗਾ, ਉਹਦਾ ਸਟਾਰ ਲਿੰਕ ਇੱਥੇ ਆ ਰਿਹਾ, ਭਾਰਤ ਦੇ ਵਿੱਚ ਆ ਰਿਹਾ ਹੈਗਾ। ਉਹ ਪਹਿਲਾਂ ਕੀ ਕਰਦੇ ਆ ਕਿ ਇਹ ਚੀਜ਼ ਨੂੰ ਸਸਤੀ ਦਿੰਦੇ, ਉਸ ਤੋਂ ਬਾਅਦ ਜਦੋਂ ਮੋਨੋਪੋਲੀ ਹੋ ਜੇ, ਕਬਜ਼ਾ ਹੋ ਜੇ, ਤਾਂ ਫਿਰ ਆਪਦੇ ਮਨਮਰਜ਼ੀ ਦੇ ਰੇਟ ਲਾਉਂਦੇ ਹੈਗੇ ਆ। ਇਸ ਕਰਕੇ ਸਾਡਾ ਸਖਤ ਵਿਰੋਧ ਆ ਕਿ ਜੇਡੀ ਵੈਂਸ ਨੂੰ ਵਾਪਸ ਜਾਣਾ ਚਾਹੀਦਾ, ਭਾਰਤ ਨੂੰ ਸਮਝੌਤਾ ਨਹੀਂ ਕਰਨਾ ਚਾਹੀਦਾ, ਈਵਨ ਕਿ ਇਹ ਸਮਝੌਤਾ ਛੱਡੋ, ਡਬਲਯੂ ਟੀ ਓ ਤੋਂ ਬਾਹਰ ਆਉਣਾ ਚਾਹੀਦਾ ਹੈਗਾ, ਤਾਂ ਕਿਸਾਨੀ ਆਪਣੇ ਪੈਰਾਂ ਸਿਰ ਆਊਗੀ।
ਜਿਵੇਂ ਕਿ ਦੱਸ ਰਹੇ ਹਨ ਕਿ ਐਲਨ ਮਸਕ ਜਿਹੜਾ ਕਿ ਵਾਪਸ ਜਾਵੇ, ਇਹਨਾਂ ਦੇ ਖਿਲਾਫ ਵੀ ਨਾਅਰੇ ਲਾਏ ਜਾ ਰਹੇ ਆ, ਕੇਂਦਰ ਸਰਕਾਰ ਖਿਲਾਫ ਵੀ ਨਾਅਰੇ ਲਾਏ ਜਾ ਰਹੇ ਆ, ਇਹਨਾਂ ਦਾ ਪੁਤਲਾ ਵੀ ਫੂਕਿਆ ਜਾ ਰਿਹਾ। ਕਿਸਾਨ ਜਥੇਬੰਦੀਆਂ ਵਿੱਚ ਕਾਫੀ ਰੋਸ ਦੇਖਣ ਨੂੰ ਮਿਲ ਰਿਹਾ। ਅੱਜ ਜਿਹੜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਥੇ ਭਗਤ ਸਿੰਘ ਚੌਕ ਵਿੱਚ ਇੱਥੇ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਕੇਂਦਰ ਅਤੇ ਅਮਰੀਕਾ ਸਰਕਾਰ ਦਾ, ਕਾਫੀ ਰੋਸ ਦੇਖਣ ਨੂੰ ਮਿਲ ਰਿਹਾ। ਆਉਣ ਵਾਲੇ ਸਮੇਂ ਦੇਖਣਾ ਹੋਵੇਗਾ ਕਿ ਕਿਸਾਨਾਂ ਦੀਆਂ ਜਥੇਬੰਦੀਆਂ ਦੇ ਵਿੱਚ ਹੋਰ ਅੱਗੇ ਕਿਸ ਤਰ੍ਹਾਂ ਦਾ ਰੋਸ ਔਰ